ਕੀ ਹੋਇਆ ਨਾ, ਇਸ ਮੱਝ ਦੇ ਚਿਚੜੀਆਂ ਤੇ ਉਹ ਕੱਟੂ ਦੇ ਚਿਚੜੀਆਂ, ਕ- ਅਹ ਚਿਚੜੀਆਂ ਤਾਂ ਹੋਰ ਸਾਰੇ ਪਸ਼ੂਆਂ ਵੀ ਦੇ ਤੀਆਂ। ਉਹ ਕੀ ਹੋਇਆ, ਦਵਾਈ ਚਿਚੜੀਆਂ ਦੀ ਪਾਣੀ ਦੇ ਵਿੱਚ ਮਿਲਾ ਕੇ ਲਾਉਣ ਦੀ ਜਗ੍ਹਾ ਟੀਕਾ ਲੱਗ ਗਿਆ ਬਾਈ ਤੋਂ। ਕੀ ਇਹ ਦਵਾਈ ਹੈ ਨਾ, ਇਹ ਦੋ ਐਮ ਐਲ ਦਵਾਈ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਲੱਗਦੀ ਹੈ, ਜਦ ਕਿ ਲਾਉਣੀ ਇਹ ਕੱਪੜੇ ਨਾਲ ਪਸ਼ੂਆਂ ਦੇ ਉੱਪਰ ਦੀ ਬਾਡੀ ਦੇ ਉੱਤੇ ਚਿਚੜੀਆਂ ਤੇ ਉਤਰ ਜਾਂਦੀ ਹੈ। ਇਹ ਇੱਕ ਜ਼ਹਿਰ ਹੁੰਦੀ ਹੈ, ਮੇਨਟੇਨ ਕੀਤੀ ਹੁੰਦੀ ਹੈ ਬਾਡੀ ਦੇ ਹਿਸਾਬ ਨਾਲ। ਜੇ ਇਹ ਵੱਧ ਵੀ ਲੱਗ ਜੇ ਤਾਂ ਪਸ਼ੂ ਨੂੰ ਥੋੜ੍ਹੀ ਜਿਹੀ ਅੱਛ ਵੀ ਲੱਗ ਜਾਂਦਾ ਕਰਨ ਤਾਂ ਉਹ ਕੀ ਆਪਾਂ ਨਮਾ ਕੇ ਸਾਬਣ ਸੁਬਣ ਲਾ ਕੇ ਸਰੋਂ ਦਾ ਤੇਲ ਲਾ ਕੇ ਉਹ ਸੈੱਟ ਕਰ ਸਕਦੇ ਹਾਂ। ਪਰ ਕੀ ਆਪਣੇ ਬੜੇ ਭਰਾ ਤੋਂ ਇਹ ਦਵਾਈ ਦਾ ਟੀਕਾ ਲੱਗ ਗਿਆ ਗਰਦਨ ਦੇ ਵਿੱਚ ਦਸ ਐਮ ਐਲ, ਪੰਜ ਉੱਧਰ ਲੱਗ ਗਿਆ, ਪੰਜ ਉੱਧਰ ਲੱਗ ਗਿਆ ਤੇ ਦੋ ਐਮ ਐਲ ਕੱਟੂ ਦੇ ਲੱਗ ਗਿਆ। ਜਦ ਕਿ ਇੰਨੀ ਜ਼ਹਿਰ ਹੈ, ਬਹੁਤ ਨੁਕਸਾਨ ਹੋ ਜਾਂਦਾ ਹੈ। ਜਦ ਕਿ ਲਾਉਣਾ ਇਸ ਇੰਜੈਕਸ਼ਨ ਦਾ ਟੀਕਾ ਤੇ ਚਮੜੀ ਦੇ ਵਿੱਚ, ਪਰ ਲੱਗ ਗਿਆ ਪਾਣੀ ਦੇ ਵਿੱਚ ਘੋਲ ਕੇ ਦਵਾਈ ਲਾਉਣ ਵਾਲੀ ਦਾ ਉਹ ਟੀਕਾ ਲੱਗ ਗਿਆ। ਇਹ ਬਹੁਤ ਵੱਡੀ ਅਣਗਹਿਲੀ ਹੋ ਜਾਂਦੀ ਹੈ, ਪਸ਼ੂਆਂ ਦਾ ਨੁਕਸਾਨ ਹੋ ਜਾਂਦਾ। ਇਹ ਪਹਿਲਾਂ ਵੀ ਇੱਕ ਵਾਰੀ ਕੇਸ ਹੋਇਆ ਆਪਣੇ ਪਿੰਡ ਹੋ ਗਿਆ ਸੀ, ਉਹਦਾ ਕੀ ਹੈ, ਉਹਦਾ ਵੀ ਟੀਕਾ ਲੱਗ ਗਿਆ ਸੀ ਦਵਾਈ ਦਾ, ਘੋਲ ਕੇ ਲਾਉਣ ਵਾਲੀ ਦਾ ਇੰਜੈਕਸ਼ਨ ਲੱਗ ਗਿਆ ਸੀ। ਜਿਹੜੀ ਕਿ ਉੱਤੇ ਦਵਾਈ ਲਾਉਂਦੇ ਆ ਉਹ ਤਾਂ ਉਤਰ ਜੂਗੀ, ਜਿਹੜੀ ਹੁਣ ਗਲ 'ਚ ਲੱਗ ਗਈ ਜ਼ਹਿਰ ਹੈ ਇਹ, ਉਹ ਤਾਂ ਹੁਣ ਆਪਦਾ ਹੌਲੀ ਹੌਲੀ ਅਸਰ ਜਾ ਕੇ ਖਤਮ ਹੋਊਗਾ, ਟਾਈਮ ਲੱਗਦਾ। ਬੁਖਾਰ ਹੋ ਗਿਆ, ਹੁਣ ਕੱਖ ਛੱਡ ਗਈ, ਡਾਊਨ ਹੋ ਰਹੀ ਹੈ, ਗੱਭਣਾ ਪਸ਼ੂ ਤੋਂ। ਬਾਕੀ ਉਹ ਕੱਟੀ ਹੈ ਕਿੰਨੀ ਸੋਹਣੀ ਸੁਨੱਖੀ ਹੈ, ਵਧੀਆ ਟੀਕੇ ਦੀ ਸੀ। ਉਹ ਦੋ ਤਿੰਨ ਦਿਨ ਹੋ ਗਏ ਖਾਣਾ ਪੀਣਾ ਛੱਡ ਰਹੀ ਆ। ਆ ਫੀਡ ਪਿਆ, ਉਵੇਂ ਚੁੱਕਰੇ ਪਿਆ ਫੀਡ, ਸ਼ੌਂਕ ਨਾਲ ਪਾ ਰਿਹਾ ਸੀ ਮੁੰਡਾ। ਬਹੁਤ ਦਿੱਕਤ ਆ ਜਾਂਦੀ ਹੈ ਜੇ ਕੋਈ ਆਪਾਂ ਦਵਾਈ ਲਾਉਂਦੇ ਆ, ਬੜੀ ਸਾਵਧਾਨੀ ਲਾਉਣੀ ਚਾਹੀਦੀ ਹੈ। ਕਈ ਵਾਰ ਕੀ ਹੈ ਨਾ ਵੀਰ ਭਰਾ ਇਹਨੂੰ ਬਾਲਟੀ 'ਚ ਪਾ ਕੇ ਰੱਖ ਲੈਂਦੇ ਨੇ, ਪਸ਼ੂਆਂ ਦੇ ਉੱਤੇ ਪੋਚਾ ਲਾਉਂਦੇ ਨੇ। ਕਈ ਵਾਰੀ ਪਸ਼ੂ ਵੀ ਘੁੱਟ ਭਰ ਜਾਂਦਾ, ਕਈ ਥਾਂ ਦੇਖੇ ਨੇ ਘੁੱਟ ਭਰ ਜਾਂਦੇ ਨੇ। ਥੋੜ੍ਹੀ ਜਿਹੀ ਥੋੜ੍ਹੀ ਅਣਗਹਿਲੀ ਵੀ ਬਹੁਤ ਵੱਡੀ ਗਲਤੀ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਕੀ ਹੈ ਨਾ, ਸੋਚ ਸਮਝ ਕੇ ਪਹਿਲਾਂ ਤਾਂ ਦਵਾਈ ਨੂੰ ਪੜ੍ਹ ਕੇ ਪੜ੍ਹ ਲੈਣਾ ਚਾਹੀਦਾ ਆਪਾਂ ਨੂੰ ਵੀ ਕਿਹੜੀ ਪਾਣੀ ਦੇ ਵਿੱਚ ਘੋਲ ਕੇ ਲਾਉਣ ਵਾਲੀ ਹੈ, ਕਿਹੜੀ ਦਾ ਇੰਜੈਕਸ਼ਨ ਲਾਉਣਾ। ਤਾਂ ਹੁਣ ਇਹ ਪਸ਼ੂ ਨੂੰ ਇਹ ਪਤਾ ਨਹੀਂ ਕਿੰਨੀ ਤਕਲੀਫ ਕੱਟ ਰਹੀ ਹੈ। ਦੋ ਤਿੰਨ ਦਿਨ ਹੋ ਗਏ ਹੁਣ ਖਾਧਾ ਪੀਤਾ ਨਹੀਂ, ਬੁਖਾਰ ਕਿੰਨਾ ਹੋ ਗਿਆ, ਕੱਖ ਖਾਣਾ ਛੱਡ ਰਹੀ ਹੈ, ਉੱਤੋਂ ਗੱਭਣਾ ਪਸ਼ੂ, ਦਿੱਕਤ ਆ ਜਾਂਦੀ ਹੈ। ਗਰਦਨ ਵੀ ਸੁੱਜੀ ਹੋਈ ਹੈ, ਹੱਥ ਲਾਉਂਦੇ ਆ ਕੜੇਮਾ ਮੰਨਦੀ ਹੈ ਦੋਵੇਂ ਪਾਸੋਂ, ਬਹੁਤ ਔਖਾ ਹੋ ਰਿਹਾ। ਸੋਚ ਸਮਝ ਕੇ ਕਰੇ ਜਿਹੜਾ ਵੀ ਕੰਮ ਕਰਨਾ, ਪੜ੍ਹ ਲਿਖ ਕੇ। ਉੱਤੇ ਪਰਚੀ ਹੁੰਦੀ ਹੈ ਨਾ, ਕਿਹੜੀ ਵੀ ਦਵਾਈ ਹੁੰਦੀ ਹੈ ਉਹਦੇ ਉੱਤੇ ਲਿਟਰੇਚਰ ਦਿੱਤਾ ਹੁੰਦਾ, ਸਾਰੀਆਂ ਸਾਵਧਾਨੀਆਂ ਲਿਖੀਆਂ ਹੁੰਦੀਆਂ ਨੇ ਵੀ ਕਿਹੜਾ ਇੰਜੈਕਸ਼ਨ ਹੈ, ਕਿਹੜੀ ਉੱਤੇ ਪਾਣੀ 'ਚ ਪਾ ਕੇ ਲਾਉਣ ਵਾਲੀ ਹੈ। ਕਿਉਂ ਜੀ?